ਉਹ ਆ ਵੀ ਚੱਨੀ, ਹੋਰ ਸੁਣਾ ਫਿਰ, ਕਿਵੇਂ ਆ ਕੰਮਕਾਰ? ਉਹ ਤੈਨੂੰ ਕੀ ਦੱਸਾਂ ਜੀਤੇ, ਕੰਮ ਕਾਰ ਸਾਲਾ ਮੰਦਾ ਹੀ ਆ। ਦੇਖ ਲੈ 11 ਵੱਜ ਗਏ, ਗਾਹਕ ਤਾਂ ਸਾਲਾ ਦੂਰ, ਸਾਲਾ ਜਾਨਵਰ ਵੀ ਦੀਂਹਦਾ ਨਹੀਂ ਕੋਈ। ਹੋਰ ਸੁਣਾ, ਤੂੰ ਦੱਸ ਕਿੱਧਰ ਰੌਂਡੀ ਮਾਰ ਆਇਆ? ਉਹ ਤੈਨੂੰ ਕੀ ਦੱਸਾਂ ਚੱਨੀ, ਮੈਂ ਤਾਂ ਸੁੱਖੇ ਕੋਲੋਂ ਆਇਆ। ਉਹ ਸਾਲਿਆਂ ਨੇ ਪਿਛਲੇ ਮਹੀਨੇ ਕਿਸ਼ਤ ਭਰਨ ਨੂੰ 2500 ਰੁਪਈਆ ਲਿਆ ਸੀ, ਪਤੰਦਰ ਮੋੜਨ ਦਾ ਨਾਂ ਹੀ ਨਹੀਂ ਲੈਂਦੇ। ਬਈ ਬੱਲਾ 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 ਜੀਤੇ, ਦੇਖ ਲੈ ਸਾਲਿਆਂ ਦੇ ਇੰਨੇ ਹਿੱਸੇ ਪਾ ਕੇ ਵੀ ਆਹ ਹਾਲ ਨੇ। ਮੈਂ ਸੋਚਦਾ ਵੀ ਸਾਲਾ ਆਪਣਾ ਕੀ ਬਣੂ ਫਿਰ। ਉਹ ਕਰਨੀਆਂ ਦੇ ਫਲ ਨੇ ਚੱਨੀ, ਆਪ ਤਾਂ ਸਾਲਿਆਂ ਨੇ ਡੁੱਬਣਾ ਸੀ, ਨਾਲ ਜਜ਼ਬਾਨ ਵੀ ਡੁਬੋ ਲਏ। ਉਹ ਲਿਆ ਕੁੜਤਾ ਪਜਾਮਾ ਹੀ ਦਿਖਾ ਦੇ ਚੱਨੀ ਕੋਈ ਵਧੀਆ ਜਿਹਾ। ਉਹ ਜਿੰਨੇ ਮਰਜ਼ੀ ਲੈ ਜਾ ਜੀਤਿਆ, ਪੂਰਾ ਟੌਪ ਦਾ ਕੱਪੜਾ ਆਪਣੇ ਕੋਲੇ। ਚੱਲ ਅੱਜ ਤੇਰੇ ਨਾਲ ਹੀ ਬੋਹਣੀ ਕਰਦੇ ਆਂ। ਉਹ ਗੱਲ ਸੁਣ ਲੈ ਚੱਨੀ ਮੇਰੀ, ਤੇ ਗੱਲ ਆਪਣੀ ਸਿੱਧੀ ਸਾਫ਼ ਆ ਬਈ, ਰੁਪਈਏ ਤੈਨੂੰ ਅਗਲੇ ਮਹੀਨੇ ਮਿਲਣਗੇ, ਦੇਖ ਲੈ ਜੇ ਉਧਾਰ ਕਰਨਾ ਭਾਈ। ਉਹ ਚੱਲ ਕੋਈ ਗੱਲ ਨਹੀਂ ਜੀਤੇ, ਕੁੜਤਾ ਪਜਾਮਾ ਤੈਨੂੰ ਦੇ ਦਿੰਨਾ, ਉਧਾਰ ਵੀ ਕਰ ਲੈਨੇ ਆ। ਗੱਲ ਸੁਣ ਲੈ ਪਰ ਮੇਰੀ, ਕਿਤੇ ਐ ਨਾ ਕਹਿ ਦੀਂ ਵੀ ਰੁਪਈਏ ਫਿਰ ਉਧਰੋਂ ਹੀ ਸਮਝ ਲਈਂ। ਉੱਥੋਂ ਰੁਪਈਏ ਤਾਂ ਸਾਲੇ ਕੀ ਮਿਲਣੇ ਆ, ਨਾਲ ਮੇਰੇ ਦੋ ਚਾਰ ਸੂਟ ਹੋਰ ਵੀ ਜਾਣਗੇ।
Subscribe now and press the bell icon. Never miss an update.